ਦੋ ਧਿਰਾਂ 'ਚ ਹੋਈ ਖੂਨੀ ਤਕਰਾਰ, ਦੋਨਾਂ ਧਿਰਾਂ ਵੱਲੋਂ ਬਟਾਲਾ ਸਿਟੀ ਥਾਣੇ 'ਚ ਕੀਤਾ ਹੰਗਾਮਾ, ਦੋਵਾਂ ਧਿਰਾਂ ਦੇ ਚਾਰ ਲੋਕ ਜ਼ਖਮੀ। ਬਟਾਲਾ ਸ਼ਹਿਰ ਦੇ ਅੰਦਰ ਅੱਜ ਮਾਹੌਲ ਉਸ ਵੇਲੇ ਤਣਾਅ ਵਾਲਾ ਬਣ ਗਿਆ ਜਦ ਪੁਲਿਸ ਥਾਣਾ ਸਿਟੀ ਦੀ ਹਦੂਦ ਤੋਂ ਕੁਝ ਦੂਰੀ ਤੇ ਪੁਰਾਣੀ ਰਾਜਨੀਤਿਕ ਰੰਜਿਸ਼ ਦੇ ਚੱਲਦੇ ਦੋ ਧਿਰਾਂ 'ਚ ਖੂਨੀ ਤਕਰਾਰ ਹੋਈ। ਉੱਥੇ ਹੀ ਦੋਵਾਂ ਧਿਰਾਂ ਦੇ ਚਾਰ ਲੋਕ ਜ਼ਖਮੀ, ਇੱਕ ਨੌਜਵਾਨ ਦੇ ਗੋਲੀ ਲੱਗਣ ਦਾ ਮਾਮਲਾ ਵੀ ਆਇਆ ਸਾਹਮਣੇ, ਪੁਲਿਸ ਮਾਮਲੇ ਦੀ ਜਾਂਚ 'ਚ ਜੁਟੀ। ਉੱਥੇ ਹੀ ਇੱਕ ਧਿਰ ਦੇ ਦੋ ਨੌਜਵਾਨ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਬਟਾਲਾ ਪਹੁੰਚੇ ਅਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਇਹ ਦੋਵੇਂ ਨੌਜਵਾਨ ਆਪਣੀ ਕਾਰ ਤੇ ਜਾ ਰਹੇ ਸਨ ਜਦਕਿ ਉਹਨਾਂ ਨੂੰ ਰਾਹ 'ਚ ਰੋਕ ਹਮਲਾ ਕੀਤਾ ਗਿਆ ਹੈ ਅਤੇ ਇੱਕ ਨੌਜਵਾਨ ਦੀ ਬਾਂਹ ਤੇ ਗੋਲੀ ਲੱਗੀ ਹੈ ਅਤੇ ਦੂਸਰੇ ਨੌਜਵਾਨ ਦੇ ਤੇਜ਼ਧਾਰ ਹਥਿਆਰਾਂ ਨਾਲ ਗੁੱਟ ਵੱਢ ਦਿੱਤਾ ਹੈ ਅਤੇ ਗੱਡੀ ਦੀ ਵੀ ਭੰਨਤੋੜ ਕੀਤੀ ਗਈ ਹੈ।
ਰਕੇਸ਼ ਮਲਹੋਤਰਾ।
ਕੌਣ ਹੈ ਜਿਹਦੇ ਸੱਟ ਲੱਗੀ ਹੈ?
ਮੇਰਾ ਭਤੀਜਾ ਜੀ।
ਕੀ ਹੋਇਆ ਇਹਨਾਂ ਨੂੰ?
ਪਤਾ ਨਹੀਂ, ਮੈਂ ਤੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਆਪਣੇ ਉਹ ਅੱਜ ਅਪਲਾਈ ਦਿੱਤੇ ਦੇ ਕੀਤੇ ਦੇ ਉਹ ਆਪਣੇ ਲੈਣ ਲਈ ਲੈਟਰ, ਤੇ ਉਹਦੇ ਬਾਰੇ ਆਪਾਂ ਉੱਥੇ ਬੈਠੇ ਦੇ ਸੀ। ਮੈਨੂੰ ਫੋਨ ਆਇਆ ਵੀ ਇੱਦਾਂ ਦਾ ਝਗੜਾ ਹੋ ਗਿਆ ਵਾ, ਤੇ ਮੈਂ ਤੁਰੰਤ ਉੱਥੋਂ ਸਾਰੇ ਕਾਰਵਾਈ ਛੱਡ ਕੇ ਤੇ ਇੱਥੇ ਆ ਗਿਆ। ਤੇ ਆ ਕੇ ਦੇਖਿਆ ਕਿ ਮੁੰਡੇ ਦੇ ਗੋਲੀ ਲੱਗੀ ਦੀ ਆ, ਦੂਜੇ ਮੁੰਡੇ ਦੇ ਗੁੱਟ ਦੇ ਇਹਨਾਂ ਨੇ ਮਾਰਿਆ ਜੀ, ਗੁੱਟ ਲਾਤਾ ਜੀ। ਝਗੜਾ ਖਾਲਸਾ ਸਕੂਲੇ ਹੋਇਆ ਜੀ, ਉਹਦੇ ਬੈਕ ਸਾਈਡ ਤੇ ਜਿੱਥੇ।
ਕੋਈ ਗੱਡੀ ਗੁੱਡੀ ਵੀ ਭੰਨੀ?
ਗੱਡੀ ਵੀ ਭੰਨੀ ਸਾਡੀ।
ਉਹ ਤੁਹਾਡੀ ਗੱਡੀ ਹੈ?
ਹਾਂਜੀ, ਗੱਡੀ ਭੰਨੀ ਹੈ ਜੀ। ਮੈਨੂੰ ਨਹੀਂ ਜੀ ਇਸ ਬਾਰੇ ਪਤਾ ਕਿੰਨੇ ਬੰਦੇ ਸੀ, ਬਾਕੀ ਇਹ ਬੱਚਿਆਂ ਨੂੰ ਪਤਾ ਜੀ ਜੋ ਹੈ। ਮੈਂ ਤੇ ਦਫ਼ਤਰ ਹੈਗਾ ਸੀ।
ਸੱਟਾਂ
ਇਹ ਕਿਤੇ ਗੋਲੀ ਲੱਗੀ ਦੀ ਜੀ, ਇੱਕ ਤਾਂ ਗੁੱਟ ਲੱਥਾ ਜੀ।
ਜਿਹਦੇ ਗੋਲੀ ਲੱਗੀ ਉਹਦਾ ਨਾਮ ਕੀ ਹੈ?
ਜਸ਼ਨ।
ਤੇ ਦੂਸਰੇ ਦਾ ਨਾਮ ਕੀ ਉਹਦੇ ਕਿੰਨੀ ਕੁ ਸੱਟ ਲੱਗੀ?
ਤੁਸ਼ਾਰ। ਉਹਦੇ ਵੀ ਗੁੱਟ ਲਾਇਆ ਜੀ, ਗੁੱਟ ਤੇ ਸੱਟ ਲੱਗੀ ਦੀ ਜੀ।
ਤੇ ਹੈ ਕਿੱਥੋਂ ਦੇ ਤੁਸੀਂ?
ਅਸੀਂ ਨਹਿਰੂਗੜ੍ਹ ਬੱਲਾ ਮੁਹੱਲਾ ਵਾਲਮੀਕੀ ਜੀ।
ਕਿੰਨੀ?
22 ਸਾਲ ਦੋਵੇਂ ਬੱਚੇ ਆਪਣੇ ਭਰਾ ਜੇ। ਹਾਂਜੀ, ਤਾਏ ਚਾਚੇ ਦੇ ਮੁੰਡੇ ਆ ਤੇ ਦੋਵਾਂ ਦੀ 22 22 ਸਾਲ ਉਮਰ ਆ, ਇੱਕ ਦੀ 21, ਇੱਕ ਦੀ 22 ਸਾਲ।
ਇਹ ਜਸ਼ਨ ਮਲਹੋਤਰਾ ਨਾਂ ਦਾ ਪੇਸ਼ੈਂਟ ਹੈ। ਇਹਦੇ ਰਾਈਟ ਆਰਮ ਤੇ ਸੱਟ ਹੈਗੀ ਹੈ ਤੇ ਇਹਦਾ ਐਮਐਲਆਰ ਕੀਤੀ ਗਈ ਹੈ। ਥੋੜਾ ਬਲੀਡਿੰਗ ਹੋ ਰਹੀ ਹੈ ਤੇ ਕੋਈ 1.5 ਸੈਂਟੀਮੀਟਰ ਦੀ ਸੱਟ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ।
ਰਾਈਟ ਆਰਮ ਦੇ ਬਾਹਰਲੇ ਪਾਸੇ।
ਸਰ, ਕਹਿੰਦੇ
ਇਹਦਾ ਹੁਣ ਐਕਸਰੇ ਕਰਾਵਾਂਗੇ, ਉਹ ਚ ਕਲੀਅਰ ਹੋ ਜਾਏਗਾ ਐਕਸਰੇ 'ਚ।
ਇਹਨਾਂ ਦੱਸਣ ਦੇ ਮੁਤਾਬਕ ਕਹਿੰਦੇ ਗੋਲੀ ਚੱਲੀ ਹੈ, ਗੋਲੀ ਦਾ ਹੈ।
ਹਾਂਜੀ, ਹੁਣ ਇਸ ਲਈ ਮੈਂ ਐਕਸਰੇ ਕਰਾਉਣ ਲੱਗਿਆ, ਉਹ ਪਤਾ ਚੱਲ ਜਾਏਗਾ। ਦੂਸਰੇ ਪਾਸੇ ਵੂੰਡ ਨਹੀਂ ਹੈਗਾ। ਇੱਕ ਪਾਸੇ ਜੇਕਰ ਐਂਟਰੀ ਵੂੰਡ ਹੈਗਾ ਤੇ ਦੂਜਾ ਐਗਜ਼ਿਟ ਵੂੰਡ ਹੋਣਾ ਚਾਹੀਦਾ, ਪਰ ਉਹ ਐਗਜ਼ਿਟ ਵੂੰਡ ਨਹੀਂ ਹੈਗਾ, ਇਸ ਲਈ ਐਕਸਰੇ ਕਰਾਉਣ ਲੱਗੇ, ਹੁਣ ਇਹ ਕਲੀਅਰ ਹੋ ਜਾਏਗਾ।
ਤੇ ਸਰ, ਜਿਹੜਾ ਦੂਸਰਾ ਵਿਅਕਤੀ ਉਹ?
ਦੂਸਰੇ ਦੇ ਕੋਈ ਸ਼ਾਰਪ ਸੱਟ ਹੈਗੀ ਆ ਨੀਅਰ ਰਿਸਟ ਜੁਆਇੰਟ ਦੇ ਲਾਗੇ। ਹਾਂਜੀ, ਹਾਲਾਤ ਅੰਡਰ ਆਬਜ਼ਰਵੇਸ਼ਨ ਹੈ, ਥੋੜੇ ਸਟੇਬਲ ਨੇ ਲੇਕਿਨ ਅੰਡਰ ਆਬਜ਼ਰਵੇਸ਼ਨ ਹੈ। ਹਾਂਜੀ।
ਦਿਖਾਤਾ, ਦਿਖਾਤਾ, ਦਿਖਾਤਾ। ਅੱਜ ਕੀ ਨਾਮ ਹੈ ਜੀ?
ਕੋਈ ਨਹੀਂ।
ਕੀ ਨਾਮ ਜੀ?
ਮੈਂ ਜਤਿੰਦਰ ਕਲਿਆਣ ਆ ਜੀ।
ਕੀ ਮਸਲਾ ਕੀ ਹੈ?
ਲਗਾਤਾਰ 4 ਇਲੈਕਸ਼ਨ ਲੜਿਆ ਕੌਂਸਲਰ ਦੇ ਬੀਜੇਪੀ ਵੱਲੋਂ, ਜਿਹਦੇ ਕਰਕੇ ਅਕਸਰ ਮੇਰੇ ਘਰ ਦੇ ਵਿੱਚ ਮੇਰੇ ਬੱਚਿਆਂ ਤੇ ਹਮਲੇ ਇਹ ਵਿਰੋਧੀ ਧਿਰ ਜਿਹੜੀ ਆ ਉਹ ਕਰਦੀ ਆ ਰਹੀ ਆ।
ਅੱਜ ਕੀ ਹੋਇਆ?
ਅੱਜ ਮੈਂ ਕੋਰਟ ਕੰਪਲੈਕਸ 'ਚ ਗਿਆ ਦਾ ਸੀ ਜੇ, ਤੇ ਮੇਰਾ ਬੇਟਾ ਗੌਬਜੀ ਘਰ ਇਕੱਲਾ ਸੀ, ਤੇ ਇਹ ਮੇਰੇ ਘਰ ਦੇ ਥੱਲੇ ਖਲੋ ਕੇ, ਜੋ ਮੈਨੂੰ ਪਤਾ ਲੱਗਾ, ਮੇਰੇ ਘਰ ਦੇ ਥੱਲੇ ਖਲੋ ਕੇ ਬੂਹੇ ਦੇ ਵਿੱਚ ਉੱਚੀ ਉੱਚੀ ਗਾਲੀ ਗਲੋਚ ਸਾਨੂੰ ਕਰਦੇ ਪਏ ਸੀ, ਜਿਨ੍ਹਾਂ ਨੂੰ ਮੇਰਾ ਬੇਟਾ ਸਮਝਾਉਣ ਗਿਆ ਵੀ ਤੁਸੀਂ ਯਾਰ ਗਾਲਾਂ ਕਿਉਂ ਕੱਢਦੇ ਪਏ ਜੇ।
ਤੇ ਇਹਨੇ ਕਹਿਣ ਤੇ ਹੀ ਮੇਰੇ ਬੇਟੇ ਨੂੰ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਦੇ ਸੱਟਾਂ ਲਾਤੀਆਂ ਤੇ ਮੈਨੂੰ ਫੋਨ ਕੀਤਾ ਕਿ ਵੀ ਮੇਰੇ ਬੇਟੇ ਗੋਮਤੀ ਦੇ ਸੱਟਾਂ ਲੱਗ ਗਈਆਂ ਆ। ਮੈਂ ਕੋਰਟ ਚੋਂ ਵਾਪਸ ਆਪਣੇ ਘਰ ਵੱਲ ਨੂੰ ਆ ਰਿਹਾ ਸੀ। ਮੇਰਾ ਛੋਟਾ ਬ੍ਰਦਰ, ਚਾਚਾ ਜੀ ਦਾ ਬੇਟਾ ਹੈਪੀ ਕਲਿਆਣ, ਉਹ ਆਪਣੇ ਬੇਟਿਆਂ ਨੂੰ ਸਕੂਲੋਂ ਲੈ ਕੇ, ਬੇਟੇ ਨੂੰ ਸਕੂਲੋਂ ਲੈ ਕੇ ਵਾਪਸ ਆ ਰਿਹਾ ਸੀ। ਕੁਦਰਤੀ ਅਸੀਂ ਦੋਨੇ ਹੀ ਨੇ ਆਪਣੇ ਹਸਲੀ ਪੁਲ ਦੇ ਲਾਗੇ ਇਕੱਠੇ ਹੋ ਗਏ ਤੇ ਅਸੀਂ ਘਰ ਨੂੰ ਪੈਦਲ ਤੁਰੇ ਜਾ ਰਹੇ ਸੀ। ਖਾਲਸਾ ਸਕੂਲ ਵਾਲੀ ਗਲੀ 'ਚ ਆਏ ਆ ਤੇ ਇਹ ਪਹਿਲਾਂ ਤੋਂ ਹੀ ਸਾਡੀ ਵੇਟ ਕਰਦਾ ਪਿਆ ਸੀ, ਸਾਰਾ ਪਰਿਵਾਰ, ਸਾਰੇ ਦੋਸ਼ੀ ਜਿੰਨੇ ਆ, ਜਿਨ੍ਹਾਂ ਨੇ ਮੇਰੇ ਬੇਟੇ ਨੂੰ ਪਹਿਲਾਂ ਸੱਟਾਂ ਲਾਈਆਂ ਤੇ ਉੱਥੋਂ ਦੌੜ ਕੇ ਆ ਗਏ ਤੇ ਬਾਅਦ 'ਚ ਇਹ ਮੇਰੀ ਵੇਟ ਕਰਨ ਡਿਆ ਪਏ। ਬਾਅਦ 'ਚ ਇਹਨਾਂ ਨੇ ਸਾਡੇ ਦੋਨਾਂ ਦੇ ਉੱਤੇ ਹਮਲਾ ਕਰ ਦਿੱਤਾ। ਪਹਿਲਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਗੱਡੀ ਤੋਂ ਬਚਿਆ ਤੇ ਬਾਅਦ 'ਚ ਇਹ ਸਾਰਾ ਪਰਿਵਾਰ ਜਾਣੀ ਕਿ ਮੇਰੇ ਤੇ ਦਾਤਰ ਲੈ ਕੇ।
ਤੁਹਾਡੇ ਵੱਲੋਂ ਕਿੰਨੇ ਲੋਕ ਜ਼ਖਮੀ ਹੋਏ?
ਅਸੀਂ ਦੋਨੇ ਬ੍ਰਦਰਸ ਨੂੰ ਸੱਟਾਂ ਲਾ ਦਿੱਤੀਆਂ ਜੀ ਇਹਨਾਂ ਨੇ।
ਉਹ ਦੂਸਰੇ ਪਾਸੇ ਕਿੰਨੇ ਹੋਏ?
ਕੋਈ ਵੀ ਨਹੀਂ ਹੋਇਆ ਜੀ। ਤੁਸੀਂ ਸੀਸੀ ਫੁਟੇਜ ਜਿਹੜੀ ਆ ਉਹ ਵੇਖ ਸਕਦੇ ਜੇ।
ਜਿਹੜਾ ਕਿਹਾ ਜਾ ਰਿਹਾ ਕਿ ਗੋਲੀ ਵੀ ਚੱਲੀ ਕਿਤੇ?
ਹਾਂਜੀ। ਗੋਲੀ ਇਹਨਾਂ ਨੇ, ਜੋ ਮੈਨੂੰ ਪਤਾ ਲੱਗਾ ਆ ਕਿ ਇਹ ਜਿਹੜਾ ਹਰਸ਼ ਆ, ਇਹ ਅੱਗੇ ਵੀ ਇਹਨੇ ਗੁਰਦਾਸਪੁਰ ਰੋਡ ਦੇ ਉੱਤੇ ਜਿਹੜਾ ਇੱਕ ਪੁਲਿਸ ਮੁਲਾਜ਼ਮ ਦੇ ਘਰ ਹਮਲਾ ਹੋਇਆ ਸੀ, ਉਹਦੇ ਨਾਲ ਮਿਲ ਕੇ ਇਹਨੇ ਗੋਲੀਆਂ ਚਲਾਈਆਂ ਵਾ ਤੇ ਇਹ ਪਰਚੇ ਦੇ ਵਿੱਚ ਸ਼ਾਇਦ ਇਨਵੋਲਵ ਹੈਗਾ ਆ, ਕਿਉਂਕਿ ਇਹਦੇ ਘਰ ਪੁਲਿਸ ਰੇਡ ਬਾਰ-ਬਾਰ ਹੁੰਦੀ ਰਹੀ ਆ।
ਨਹੀਂ, ਹੁਣ ਤੁਹਾਡੇ ਕੇਸ ਚੱਲੀ?
ਤੇ ਸਾਡੇ ਕੇਸ ਦੇ ਵਿੱਚ ਜੋ ਮੈਨੂੰ ਪਤਾ ਲੱਗਾ ਆ, ਅਸੀਂ ਤਾਂ ਇੱਥੇ ਥਾਣੇ ਬੈਠੇ ਦੇ ਸੀ ਸਾਰਾ ਪਰਿਵਾਰ, ਤੇ ਜਦੋਂ ਅਸੀਂ ਜਾਣੀ ਕਿ ਥਾਣੇ ਆ ਗਏ ਆ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਘਰ ਦੀ ਤੋੜ ਭੰਨ ਵੀ ਕੀਤੀ ਆ। ਤੋੜ ਲੜਾਈ ਸਰ ਪੋਲੀਟੀਕਲ ਈਗੋ।
ਲੜਾਈ ਹੈ ਕਿਸ ਗੱਲ ਦੀ?
ਮੈਂ ਇਹਨਾਂ ਕੋਲੋਂ ਹਰਦਾ ਨਹੀਂ ਆ। ਇਸ ਵਾਰ ਵੀ ਜਿਹੜਾ ਕਾਉਂਸਲਰ ਦਾ ਇਲੈਕਸ਼ਨ ਹੋਇਆ ਸੀ, ਮੈਂ ਟਾਈ ਹੋਇਆ ਜੀ ਇਹਨਾਂ ਕੋਲੋਂ, ਤੇ ਬਸ ਈਗੋ ਦੀ ਲੜਾਈ ਆ, ਹੋਰ ਨਾ ਤੇ ਇਹਨਾਂ ਨਾਲ ਸਾਡੀ ਕੋਈ ਸਾਂਝ ਆ, ਨਾ ਕੋਈ ਘਰ ਸਾਂਝਾ ਆ ਤੇ ਨਾ ਕੋਈ ਇਹੋ ਜਿਹੀ ਗੱਲ ਆ।
ਪੋਲੀਟੀਕਲ ਲੜਾਈ।
ਪੋਲੀਟੀਕਲ ਲੜਾਈ ਕਹਿ ਸਕਦੇ ਆਪਾਂ, ਕਿਉਂਕਿ ਅੱਗੇ ਵੀ ਇਹਨਾਂ ਨਾਲ ਸਾਡੇ ਤਿੰਨ ਚਾਰ ਪਰਚੇ ਚੱਲਦੇ ਪਏ ਆ। ਸਾਡੇ ਵੱਲੋਂ ਪਰਚਾ ਹੁੰਦਾ ਆ, ਪੋਲੀਟੀਕਲ ਦਬਾਅ ਪੈ ਕੇ ਸਾਡੇ ਤੇ ਕ੍ਰਾਸ ਪਰਚਾ ਕਰ ਦਿੰਦੇ ਆ।
ਬਾਰੇ ਦੱਸੋ, ਕੀ ਨਾਮ ਤੁਹਾਡਾ?
ਮੈਂ ਆਰਤੀ ਕਲਿਆਣ ਬੋਲਦੀ ਪਈ, ਗੋਮਜੀ ਦੀ ਮੰਮੀ, ਜਤਿੰਦਰ ਦੀ ਵਾਈਫ, ਕਲਿਆਣ ਜੀ ਦੀ ਵਾਈਫ ਬੋਲਦੀ ਪਈ। ਮੇਰਾ ਬੇਟਾ ਘਰ ਸੁੱਤਾ ਦਾ ਸੀ। ਆਏ ਇਹਨਾਂ ਨੇ ਸਾਡੇ ਬੂਹੇ ਦੇ ਬਾਹਰ ਖੜੇ ਹੋ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕੌਣ ਮਾਵਾਂ ਭੈਣਾਂ ਦੀਆਂ ਗਾਲਾਂ ਸੁਣਦਾ? ਮੇਰਾ ਬੇਟਾ ਥੱਲੇ ਗਿਆ ਹੀ ਆ ਤੇ ਇਹਨਾਂ ਨੇ ਨਾ ਪਿੱਠ ਪਿੱਛੋਂ ਵਾਰ, ਹਮੇਸ਼ਾ 7-8 ਪੈਂਦੇ। ਮੇਰਾ ਬੇਟਾ ਇਕੱਲਾ ਹੀ, ਨਾ ਕੋਈ ਹਥਿਆਰ ਹੀ ਨਾ ਕੁਛ ਹੀ। ਇਹਨਾਂ ਨੇ ਮੇਰੇ ਬੇਟੇ ਦੇ ਪਿੱਛੋਂ ਮਰੇ ਕਿ ਪਿੱਛੋਂ ਸਿਰ ਤੇ ਤਿੰਨ ਵਾਰ ਕੀਤੇ ਆ, ਮੇਰੇ ਬੇਟੇ ਨੂੰ ਘਾਇਲ ਕੀਤਾ। ਬਾਅਦ ਚ ਮੇਰਾ ਘਰ ਵਾਲੇ ਮੀਟਿੰਗ, ਕਲਿਆਣ ਦੀ ਮੀਟਿੰਗ ਤੇ ਗਏ ਦੇ ਸੀ, ਉਹਨਾਂ ਨੂੰ ਫੋਨ ਕੀਤਾ ਕਿ ਬੇਟੇ ਨੂੰ ਇਕੱਲੇ ਪੈ ਗਏ ਨੇ ਤੇ ਕਲਿਆਣ ਜੀ ਆਂਦੇ ਪਏ ਨੇ, ਤੇ ਉਹਨਾਂ ਨੂੰ ਪੈ ਗਏ। ਉਹਨਾਂ ਦਾ ਛੋਟਾ ਭਰਾ ਉਹਨਾਂ ਤੋਂ ਪਿਆ, ਫਿਰ ਉਹਨਾਂ ਨੇ ਇਹਨਾਂ ਤੇ ਇੱਟਾਂ ਵਰਾਈਆਂ। ਹੁਣ ਦੇਖੋ ਕਿੰਨੀ ਜਾਚ ਸੀ।
ਕਿੰਨੇ ਲੋਕ ਜ਼ਖਮੀ
ਕਿੰਨੇ? ਸਾਡੇ ਤਿੰਨ ਜਣੇ।
ਗੋਲੀ ਵੀ ਚੱਲੀ ਕੋਈ?
ਨਹੀਂ ਜੀ, ਗੋਲੀ ਕੋਈ ਹੈ ਨਹੀਂ ਹਥਿਆਰ ਸਾਡੇ ਕੋਲ ਕੋਈ, ਤੇ ਗੋਲੀ ਕਿੱਥੋਂ ਚੱਲ ਜਾਣੀ?
ਕਿਤੇ ਕਿਤੇ ਸੱਟ ਲੱਗੀ?
ਮੇਰੇ ਹਸਬੰਡ ਦੇ, ਕਲਿਆਣ ਜੀ ਦੇ, ਉਹਨਾਂ ਦੇ ਛੋਟੇ ਬ੍ਰਦਰ ਦੇ, ਮੇਰੇ ਬੇਟੇ ਛੋਟੇ ਦੇ, ਗੋਮਜੀ ਦੇ। ਗੋਮਜੀ ਦੇ ਪਹਿਲੋਂ ਹੱਥੀ ਪਏ ਨੇ, ਗੋਮਜੀ ਦੇ ਵਾਰ ਗਏ।
ਝਗੜਾ ਹੈ ਕਿਸ ਗੱਲ ਦਾ?
ਪਤਾ ਨਹੀਂ ਇਹਨਾਂ ਨੇ ਸਾਡੇ ਕੋ ਕੀ ਲੈਣੀ, ਕਿਹੜੀ ਜ਼ਮੀਨ ਸਾਡੇ ਕੋ ਵੰਡਾਉਣੀ, ਸਾਨੂੰ ਦੱਸਦੇ ਵੀ ਨਹੀਂ ਆ। ਅੱਗੇ ਵੀ ਪਰਚੋ ਪਰਚੀ ਹੋਏ ਨੇ, ਅੱਗੇ ਵੀ ਇਹਨਾਂ ਨੇ ਪਿੱਠ ਪਿੱਛੇ ਵਾਰ ਕਰਕੇ ਮੇਰੇ ਭਾਰਤ ਗੋਮਜੀ ਦੋਨੋਂ ਬੇਟੇ ਜ਼ਖਮੀ ਕੀਤੇ ਸੀ।
ਮੈਂ ਹਰਸ਼ ਮਲਹੋਤਰਾ, ਸਿਟੀ ਵਾਲਮੀਕ ਸਭਾ ਪ੍ਰੈਜ਼ੀਡੈਂਟ ਹਾਂ।
ਹਰਸ਼, ਕੀ ਹੋਇਆ, ਕੀ ਹੈ ਮਸਲਾ?
ਇਹ ਕਿ ਜਿਹੜੇ ਸਾਡੇ ਪਰਿਵਾਰਕ ਮੈਂਬਰ ਛੋਟੇ ਜਿਹੜੇ ਬੱਚੇ ਸੀਗੇ, ਉਹਨਾਂ ਦੇ ਨਾ ਜਤਿੰਦਰ ਕਲਿਆਣ ਨੇ, ਜਿਹੜਾ ਕਿ ਸਾਡੇ ਬਰਖਲਾਫ ਇਲੈਕਸ਼ਨ ਖਲੋਤਾ ਸੀਗਾ, ਉਹਨੇ ਗੋਲੀ ਚਲਾਈ ਆ ਛੋਟੇ ਬੇਟੇ ਦੇ।
ਤੇ ਕਿੰਨੇ ਲੋਕ ਜ਼ਖਮੀ ਹੋਏ?
ਦੋ ਜਣੇ ਜ਼ਖਮੀ ਹੋਏ।
ਤੇ ਉਹਨਾਂ ਵੱਲੋਂ ਕੋਈ ਜ਼ਖਮੀ ਹੋਇਆ?
ਉਹਨਾਂ ਵੱਲੋਂ ਪਤਾ ਨਹੀਂ ਜੀ ਕੌਣ ਜ਼ਖਮੀ।
ਕੀ ਕਾਰਨ ਕੀ ਲੜਾਈ ਦਾ, ਇੰਨਾ ਵੱਡਾ ਕਲੈਸ਼ ਹੋ ਜਾਣਾ?
ਕਾਰਨ ਲੜਾਈ ਦਾ ਇਹੀ ਹੈ, ਪੋਲੀਟੀਕਲ ਲੈਂਡ।
ਪੋਲੀਟੀਕਲ ਲੈਂਡ ਕੀ ਹੈ?
ਹਾਂਜੀ।
ਕੀ ਪੋਲੀਟੀਕਲ, ਕੀ ਸਿਆਸੀ ਰੰਜਿਸ਼?
ਸਿਆਸੀ ਰੰਜਿਸ਼ ਇਹੀ ਆ ਕਿ ਇਹ ਸਾਡਾ ਜਿਹੜਾ ਕਿ ਇਲੈਕਸ਼ਨਾਂ ਦੇ ਵਿੱਚ ਬਰਾਬਰ ਜਿਹੜਾ ਟਾਈ ਹੋ ਗਿਆ ਸੀ, ਔਰ ਤੋਂ ਇਹ ਖੁੰਦਕ ਖਾਂਦਾ ਸਾਡੇ ਤੋਂ।
ਉਦੋਂ ਤੋਂ ਝਗੜਾ ਚੱਲਦਾ।
ਹਾਂਜੀ।
ਜਦੋਂ ਅਸੀਂ ਉਹਨਾਂ ਦੇ ਪਰਿਵਾਰ ਨਾਲ ਵੀ ਗੱਲ ਕੀਤੀ, ਤੁਹਾਡੀ ਫੈਮਿਲੀ ਨਾਲ ਵੀ ਗੱਲ ਕੀਤੀ, ਦੋਨੋਂ ਕਹਿ ਰਹੇ ਕਿ ਇੱਕ ਦੂਜਾ ਇੱਕ ਦੂਜੇ ਦੇ ਘਰੇ ਆ ਕੇ ਲੜੇ ਆ।
ਨਹੀਂ, ਘਰੇ ਨਹੀਂ ਲੜੇ। ਇਹ ਖਾਲਸਾ ਸਕੂਲ ਦੇ ਲਾਗੇ ਉਹਨਾਂ ਦੀ ਕੋਈ ਲੜਾਈ ਹੋਈ ਆ, ਉੱਥੇ ਜਤਿੰਦਰ ਕਲਿਆਣ ਨੇ ਉਹਦੇ ਫਾਇਰ ਮਾਰਿਆ।
ਜਿਹੜੇ ਤੁਹਾਡੇ ਦੋ ਲੋਕ ਜ਼ਖਮੀ, ਕਿੰਨੇ ਕੁ ਜ਼ਖਮੀ?
ਦੋ ਜਣੇ ਆ ਜ਼ਖਮੀ।
ਕੀ ਕੀ ਲੱਗਾ ਉਹਨਾਂ ਦਾ?
ਉਹਨਾਂ ਦੇ ਗੋਲੀ ਲੱਗੀ ਆ ਜੀ।
ਗੋਲੀ ਲੱਗੀ?
ਹਾਂ।
ਹਲੋ।
ਅਜੇ ਕੁਮਾਰ ਸਾਨੂੰ ਜੋਗਿੰਦਰ ਸਰ, ਮੈਂ ਘਰੇ ਸੀ ਤੇ ਮੇਰੇ ਬ੍ਰਦਰ ਨਾਲ ਜਾਂਦੇ ਪਏ ਸੀ, ਮਤਲਬ ਕਿ ਬਾਹਰ ਨੂੰ ਮਹੱਲੇ ਨੂੰ ਆਉਂਦੇ ਪਏ ਸੀ ਪਿੱਛੋਂ ਦੀ।
ਅਜੇ ਕੀ ਹੋਇਆ ਕੀ ਆ?
ਕਲਿਆਣ ਦੇ ਮੁੰਡੇ ਨੇ ਘਰੋਂ ਬੁਲਾਇਆ, ਘਰੋਂ ਬੁਲਾਇਆ ਉਹਨੂੰ।
ਕਲਿਆਣ ਦੇ ਮੁੰਡੇ ਨਾ ਅੱਗੋਂ ਘਰੋਂ ਬੁਲਾ ਕੇ ਨਾ ਮੁੰਡਿਆਂ ਨੂੰ, ਸਾਡਿਆਂ ਨੂੰ ਬੁਲਾ ਕੇ ਤੇ ਇਹਨਾਂ ਨੇ ਨਾ ਉਹਨਾਂ ਨੇ ਬੈਂਕ ਕਲੋਨੀ ਜਾ ਕੇ ਨਾ ਮੋਟਰਸਾਈਕਲ ਖਿਲਾਰ ਕੇ ਮੇਰੇ ਬੰਦੇ ਦੇ ਸੱਟਾਂ ਮਾਰੀਆਂ ਨਜਾਇਜ਼।
ਨਸ਼ਾ ਕੀਤਾ ਦਾ ਸੀ ਉਹਨੇ।
ਉਹ ਵਿਚਾਰੇ ਜਾਣਦੇ ਸੀ, ਠੀਕ ਹੈ। ਮੇਰੇ ਭਰਾ ਦੇ ਗੋਲੀ ਵੱਜੀ ਆ, ਠੀਕ ਹੈ, ਪਰ ਇਹਨਾਂ ਨੁਕਸਾਨ ਇਹਨਾਂ ਨੂੰ ਇੰਨੀ ਗੱਲ ਵੀ ਕਹੀ, ਮੈਂ ਕਿਹਾ ਆਪਾਂ ਲੜਨਾ ਨਹੀਂ ਆ, ਆਪਾਂ ਰਾਜੀਨਾਮਾ ਕਰਨਾ ਕਿ ਆਪਾਂ ਇੱਕ ਮਹੱਲੇ ਦੇ ਆ, ਪਰ ਨਹੀਂ ਸਰ, ਇਹ ਨਹੀਂ ਮੁੜਦੇ ਪਏ।
ਦੋ ਮੁੰਡਿਆਂ ਦੇ।
ਸਾਨੂੰ ਇਨਸਾਫ ਚਾਹੀਦਾ ਵਾ।
ਗੋਲੀ ਕਿਹਨੇ ਚਲਾਈ?
ਮੁੰਡੇ ਦਾ ਹਜੇ ਤੱਕ ਮਲਾਇਆ ਕਰ ਲੋ ਨਸ਼ਾ
ਗੋਲੀ ਗੋਮਸੀ ਨੇ ਚਲਾਈ ਸੀ, ਕਲਿਆਣ ਨੇ। ਦੋ ਪਿਸਤੌਲ ਇਹਨਾਂ ਕੋਲ। ਨਹੀਂ ਯਕੀਨ ਨਾ ਤੁਸੀਂ ਉੱਥੇ ਰੋਂਦ ਵੇਖੋ, ਚੈੱਕ ਕਰੋ, ਜਾਂ ਇਹਨਾਂ ਨੇ ਚੁੱਕ ਲੈਣੇ, ਕਿਉਂਕਿ ਮੇਰੇ ਬ੍ਰਦਰ ਦੇ ਇਹ ਘੱਟੋ ਘੱਟ ਹੈਗੇ ਸੀ 9-10 ਨੇ।
ਕਿੰਨੇ ਲੋਕ ਜ਼ਖਮੀ?
ਸਰ, ਮੈਂ ਆਇਆ, ਮੈਂ ਮਤਲਬ ਕਿ ਮੈਂ ਘਰੇ ਸੀ, ਖੱਪ ਪਈ, ਫਿਰ ਮੈਂ ਦੌੜਿਆ, ਆਪਣੇ ਬ੍ਰਦਰ ਦੇ ਸੱਟ ਲੱਗੀ, ਮੈਂ ਜ਼ਖਮ ਉਹਦੇ ਜਾਂ ਸੱਟ।
ਜ਼ਖਮੀ ਕਿੰਨੇ ਲੋਕ ਜ਼ਖਮੀ ਹੋਏ ਤੁਹਾਡੇ?
ਇੱਕ ਮੇਰਾ ਘੁੱਲਾ ਭਰਾ, ਠੀਕ ਹੈ, ਤੇ ਇੱਕ ਜਸ਼ਨ ਤੇ ਇੱਕ ਮੇਰਾ ਭਰਾ ਦਵਿਜ, ਠੀਕ ਹੈ। ਉਹਨੂੰ ਵੀ ਉਹਨਾਂ ਨੇ ਗੁੱਝੀਆਂ ਸੱਟਾਂ ਲਾਈਆਂ ਉਹਨਾਂ ਨੂੰ ਲੰਮੇ ਪਾ ਕੇ। ਇਹਨਾਂ ਨੇ ਪਿਓ ਪੁੱਤਾਂ ਨੇ, ਨਾਲ ਇਹਨਾਂ ਦੇ ਮੁੰਡੇ ਸੀ।
ਝਗੜਾ ਹੈ ਕਿਸ ਗੱਲ ਦਾ?
ਬਾਕੀ ਅਣਪਛਾਤੇ ਦਾ ਮੈਨੂੰ ਪਤਾ ਨਹੀਂ। ਕਲਿਆਣ ਦਾ ਮੁੰਡਾ ਜਨਾਨਾ ਆ ਕੀ ਬੋਂਡੂ, ਠੀਕ ਹੈ, ਉਹ ਗੋਮਜੀ ਸੀ, ਠੀਕ ਹੈ। ਤੇ ਮੈਂ ਜਦੋਂ ਗਿਆ ਨਾ, ਇਹ ਥਾਣੇ ਆਏ ਦੇ ਸੀ, ਮੈਂ ਥਾਣੇ ਆ, ਮੈਂ ਇਹਨਾਂ ਨੂੰ ਕਿਹਾ ਕਿ ਲੜਾਈ ਕਾਹਦੀ ਗੱਲੋਂ ਹੋਈ? ਇਹ ਮੈਨੂੰ ਆਣ ਕੇ ਪੈਣ ਲੱਗੇ ਕਿ ਆ ਤੂੰ ਯੂਕੇ, ਤੂੰ ਬੜਾ ਬਦਮਾਸ਼ ਬਣਿਆ ਦਾ। ਇਹ ਮੇਰੇ ਪਾਸ ਹੋਏ ਹੈਗੇ ਆ, ਇਹ ਇੰਨੇ ਜੋਗੇ ਹੈਗੇ ਆ। ਇਹਨਾਂ ਦਾ ਪਿਓ ਮਾਲਸ਼ਾਂ ਕਰਦੇ ਰਹੇ ਮੇਰੀਆਂ।
ਕੀਤਾ ਦਾ ਇੰਨਾ।
ਸਰ, ਕੋਈ ਦੋ ਆਪਸ ਚ ਧਿਰਾਂ ਲੜੀਆਂ ਨੇ, ਕਲੈਸ਼ ਹੋਇਆ, ਕੀ ਇਹ ਸਾਰਾ?
ਇਹ ਇੱਕ ਹੀ ਮਹੱਲੇ ਨੂੰ ਬਿਲੋਂਗ ਕਰਦੇ ਆ, ਨਹਿਰੂ ਗੇਟ ਤੋਂ। ਇਹਨਾਂ ਦੇ ਪਹਿਲਾਂ ਵੀ FIRs ਵਗੈਰਾ ਚੱਲਦੀ ਰਹੀ ਹੈ। ਪਹਿਲਾਂ ਤੋਂ ਲਾਗ ਡਾਟ ਹੋਣ ਕਰਕੇ, ਕੋਈ ਨਾ ਕੋਈ ਕਮੈਂਟਬਾਜ਼ੀ ਹੋਣ ਕਰਕੇ, ਤੇ ਇਹ ਇਹਨਾਂ ਨੇ ਰੋਸ਼ 'ਚ ਆ ਕੇ ਅੱਜ ਵੀ ਜਿੱਦਾਂ ਲੜਾਈ ਕੀਤੀ ਆਪਣੇ ਮਹੱਲੇ 'ਚ। ਉਸ ਤੋਂ ਬਾਅਦ ਦੋਵੇਂ ਜਾਣੇ ਇੱਥੇ ਕੰਪਲੇਂਟ ਦੇਣ ਆ ਗਏ ਸੀਗੇ ਥਾਣੇ, ਤੇ ਉਸ ਅਕੋਰਡਿੰਗ ਮੈਂ ਇੱਕ ਦੀ ਪਾਰਟੀ ਦੀ ਆਪਾਂ ਬਿਆਨ ਲੈ ਰਹੇ ਹਾਂ ਤੇ ਕੁਝ ਜਿਹੜੇ ਹਸਪੀਟਲਾਈਜ਼ਡ ਹੋ ਰਹੇ, ਮੈਂ ਉੱਥੇ ਚੈੱਕ ਕਰਨ ਜਾ ਰਹੀ ਹਾਂ, ਤੇ ਡਿਊਟੀ ਆਫੀਸਰ ਬਿਆਨ ਲੈਣ ਤੋਂ ਬਾਅਦ ਨਾਲ ਦੇ ਨਾਲ ਹੀ ਆਪਾਂ ਫਿਰ ਇਨਵੈਸਟੀਗੇਸ਼ਨ ਸਟਾਰਟ ਕਰ ਲਾਂਗੇ, CCTV ਦੇ ਨਾਲ ਕਿੱਥੇ ਕਿੱਥੇ ਲੜੇ, ਕੀ ਗੱਲਬਾਤ ਹੋਈ ਹੈ।
ਗੋਲੀ ਵੀ ਚੱਲੀ?
ਨਹੀਂ, ਗੋਲੀ ਚੱਲਣ ਦਾ ਐਗਜ਼ੈਕਟ ਅਜੇ ਤੱਕ ਤੇ ਕਿਸੇ ਨੇ ਵੀ ਨਹੀਂ ਦੱਸਿਆ ਇੱਦਾਂ ਦੀ ਕੋਈ ਗੱਲਬਾਤ। ਬਾਕੀ ਆਪਾਂ ਇੰਜਰੀਜ਼ ਚੈੱਕ ਕਰ ਲੈਂਦੇ ਕਿ ਕੋਈ ਇੱਦਾਂ ਦੀ ਕੋਈ ਗੱਲਬਾਤ ਹੈਗੀ ਹੈ ਕਿ ਨਹੀਂ।
ਕੋਈ ਫਸਟ ਇਨਫੋਰਮੇਸ਼ਨ ਆਈ ਕਿ ਕਿੰਨੇ ਲੋਕ ਇੰਜਰਡ ਹੋਏ ਨੇ?
ਇੰਜਰੀ ਐਜ਼ ਸੱਚ ਤੇ ਇੱਕ ਪਾਰਟੀਜ਼ ਤੋਂ, ਜਿੱਦਾਂ ਜਤਿੰਦਰ ਕਲਿਆਣ ਤੇ ਇਹਨਾਂ ਦੇ ਨਾਲ ਇੱਕ ਦੋ ਜਣੇ ਇਹ, ਤੇ ਦੂਸਰੀ ਚੋਂ ਵੀ ਦੋ ਜਣੇ ਕਹਿ ਰਹੇ।
ਟੋਟਲ ਚਾਰ ਲੋਕ।
ਚਾਰ ਲੋਕ ਕਹਿ ਰਹੇ।
ਤੁਸੀਂ ਜਾ ਰਹੇ ਹੋ ਮੌਕੇ ਤੇ?
ਮੈਂ ਮੌਕਾ ਦੇਖ ਕੇ ਨਾਲ ਹੀ ਸਿਵਲ ਹਸਪੀਟਲ ਜਿਹੜੇ ਇੰਜਰਡ ਵਨਸ ਹੈ, ਉਹਨਾਂ ਨੂੰ ਚੈੱਕ ਕਰ।
ਜਿਨ੍ਹਾਂ ਨੇ ਥਾਣੇ ਦੇ ਅੰਦਰ ਹੱਲਾ ਗੁੱਲਾ ਕੀਤਾ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ?
ਹਾਂਜੀ, ਬਿਲਕੁਲ ਹੋਈ।
Thank you.